ਕਿਉਂਕਿ ਅੱਜ ਦਾ ਸਾਰਾ ਪ੍ਰਬੰਧ ਇਹਨਾਂ ਵੀਰਾਂ ਵੱਲੋਂ। ਤੇ ਆ ਏ ਆ ਏ ਆ ਏ ਆ।
ਬਿਕਰਮਜੀਤ ਸਿੰਘ ਜੀ ਆਪ ਆਏ ਹੋਏ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਗਵਾਂਢ ਪਿੰਡ ਹੈ ਮੇਰੇ ਵੀਰੋ ਆਹ ਮੁੰਡੇ ਦਾ, ਦੁਨੀਆ
ਲਾ ਸ਼ੇਰਾ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਯੂਰਪ ਦੇ ਵਿੱਚ ਪਹਿਲੇ ਸਾਲ ਖੇਡਿਆ ਹੈ, ਸਾਰੇ ਯੂਰਪ ਦੇ ਸੀਜ਼ਨ ਦਾ ਬੈਸਟ ਬਣਿਆ ਹੈ। ਇਹ ਮੀਰਾਕੋਟ ਪਿੰਡ ਦਾ ਸ਼ੇਰਾ ਕਿ ਰੋਂਦੀ ਬੇਗਮ ਦੇ ਖੁੱਲ੍ਹ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਆਹ ਮੁੰਡੇ ਦੀ ਦੁਨੀਆ ਦੀਵਾਨੀ ਹੈ। ਮੈਸੀ ਟਰੈਕਟਰ ਜਿੱਤਿਆ, ਫੋਰਡ ਟਰੈਕਟਰ ਜਿੱਤਿਆ, ਲੰਡੀ ਜੀਪ ਜਿੱਤੀ ਤੇ ਗੱਡੀ ਵਰਨਾ ਸਨਮਾਨ ਦੇ ਵਿੱਚ ਮਿਲੀ। ਆਹ ਕਬੱਡੀ ਪਾਉਣ ਦੇ ਲਈ ਮੀਰਾਕੋਟ ਪਿੰਡ ਦਾ ਸ਼ੇਰਾ ਵਧਿਆ ਹੋਇਆ।
ਆਓ ਦੇਖਾਂਗੇ ਸਾਹਮਣੇ ਸ਼ੇਰਾ ਵਧਿਆ ਹੋਇਆ। ਸ਼ੇਰਾ ਆਇਆ ਤੇ ਸ਼ੇਰੇ ਨੇ ਸਾਰੇ ਹੀ ਖਿਲਾਰਤੇ ਐ। ਆਓ ਸ਼ੇਰਾ ਆਇਆ ਤੇ ਸ਼ੇਰੇ ਨੇ ਸਾਰੇ ਹੀ ਖਿਲਾਰਤੇ ਐ।
ਤਾਂ ਵੀ ਆਟਾ, ਜੇ ਪਾਤੀ ਮੱਕੀ ਤਾਂ ਵੀ ਆਟਾ, ਜੇ ਬਾਜਰਾ ਪਾਤਾ ਤਾਂ ਵੀ ਆਟਾ, ਜੇ ਰੇਡਰ ਫਸ ਗਿਆ ਰੇਡਰ ਨੂੰ ਘਾਟਾ। ਇਹਨੂੰ ਕਹਿੰਦੇ ਆ ਚੱਕੀ, ਜਾਂਦਾ ਖਰੇ ਖਰੇ ਡੱਕੀ। ਆਹ ਸ਼ੇਰਾ ਕਬੱਡੀ ਪਾ ਰਿਹਾ, ਇਧਰ ਦੇ ਪਾਸੇ ਲੱਗ ਗਈ ਕੈਂਚੀ। ਇਹ ਮੀਰਾ ਕੋਟੀਆ, ਮੀਰਾ ਕੋਟੀਆ ਭੱਜਿਆ ਆਉਂਦਾ। ਆਹ ਤਾੜੀਆਂ ਮਾਰ ਦੋ ਸ਼ੇਰੇ ਦੇ ਵਾਸਤੇ। ਉਧਰ ਚੱਕੀ, ਇੱਧਰ ਸ਼ੇਰਾ, ਦੋਨੇ ਹੀ ਭਰਾ ਕਹਿੰਦੇ ਸਿਰਾ ਕਰਾਈ ਆਉਂਦੇ ਆ। ਅਗਲੀ ਕਬੱਡੀ ਸ਼ੇਰੇ ਦੀ ਤੇ ਬੋਲ ਲਖਬੀਰ ਦੇ।
ਆਓ ਕਹਿੰਦੇ ਮੀਰਾ ਕੋਟ ਵਾਲਾ ਸ਼ੇਰਾ ਹੈ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਤਿਆਰ ਬਰ ਤਿਆਰ ਨੇ। ਅੱਜ ਦਾ ਮੇਲਾ ਕਹਿੰਦੇ ਜਹਾਂਗੀਰ ਵਿੱਚ ਚੱਲਦਾ, ਕੱਲ੍ਹ ਨੂੰ ਚੱਬੇ ਵਿੱਚ ਮੇਲਾ ਹੋਣਾ ਹੈ। 2 ਤਰੀਕ ਨੂੰ ਕਿਰਲਗੜ੍ਹ ਦਾ ਸੋਨੂ ਭਰਾ ਕਹਿੰਦਾ ਦੁਨੀਆ ਦੇ ਟੌਪਰ ਖਿਡਾਰੀ ਉੱਥੇ ਵੀ ਪੁੱਜਣਗੇ। ਪਰ ਆਹ ਦੇਖਾਂਗੇ ਸਾਹਮਣੇ ਸ਼ੇਰਾ ਏ ਕਹਿੰਦੇ ਮੇਰੇ ਵੀਰੋ, ਆਓ ਸ਼ੇਰਾ ਮੀਰਾ ਕੋਟ ਵਾਲਾ ਹੱਥਾਂ ਚੋਂ ਤਿਲਕਦਾ ਜਾਂਦਾ ਰੇਸ਼ਮੀ ਰੁਮਾਲ ਵਰਗਾ। ਟੰਡਿਆਲਾ ਸਾਹਿਬ ਕਹਿੰਦੇ ਵੀ ਮੁੰਡਾ ਹੱਥਾਂ ਚੋਂ ਤਿਲਕਦਾ ਜਾਂਦਾ।
ਆਹ ਮੁੰਡਾ ਕਹਿੰਦੇ ਲੰਡੀਆਂ ਜੀਪਾਂ ਦਾ ਜੇਤੂ ਐ, ਆਹ ਮੁੰਡਾ ਕਹਿੰਦੇ ਮੋਟਰਸਾਈਕਲਾਂ ਦਾ ਜੇਤੂ ਐ। ਇਹ ਆ ਮੀਰਾ ਕੋਟੀਆ ਮਿੱਤਰੋ, ਸ਼ੇਰਾ ਜਿਹਨੇ ਕਹਿੰਦੇ ਹੁਣ ਖੇਡ ਮੈਦਾਨ ਦੇ ਵਿੱਚ
ਲਓ ਸ਼ੇਰਾ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵੱਧ ਆਇਆ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਬਾਬੇ ਨੱਥੇ ਖੈਰੇ ਦੀਆਂ ਯਾਦਾਂ, ਮੀਰਾਕੋਟ ਪਿੰਡ ਹੈ। ਆਹ ਸ਼ੇਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਡੋਲੇ ਤੇ ਸੰਤਾਂ ਦੀ ਤਸਵੀਰ ਖੜਵਾਈ ਹੋਈ ਹੈ। ਇਹ ਮੀਰਾਕੋਟ ਪਿੰਡ ਦਾ ਸ਼ੇਰਾ ਕਿ ਹੱਸਦਾ ਹੀ ਆਉਂਦਾ ਮੁੰਡਾ ਹੈ, ਸਿੱਖੀ ਸਰੂਪ ਦੇ ਵਿੱਚ ਖੇਡਦਾ ਹੈ। ਸ਼ੇਰਾ ਟਾਪ ਦੇ ਪੈਣ ਦਾ ਵਾਅਦਾ ਕਰ ਗਿਆ ਹੈ। ਲੈ ਵੀ ਫੇਰ ਹੈ ਕੌਡੀਆਂ ਪਾ ਮੁੰਡਿਆ, ਮਸਲਾ ਜਿੱਤ ਦਾ ਬਣਦਾ ਜਾਂਦਾ ਹੈ, ਮਸਲਾ ਹਿੰਦ ਦਾ ਬਣਦਾ ਜਾਂਦਾ ਹੈ, ਕਿਉਂਕਿ ਦੋਨੇ ਟੀਮਾਂ ਬਹੁਤ ਟਾਪ ਦੀਆਂ ਨੇ। ਉਹ ਸੁਣਦੀ ਵੀ ਫਤਿਹਗੜ੍ਹ ਸ਼ੁਕਰ ਚੱਕ ਵਾਲਾ ਤੇ ਇੱਧਰ ਰਾਣਾ, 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 ਉਹ ਪੈ ਗਈ ਪੁੱਠੀ ਪਰ ਸ਼ੇਰੇ ਲਈ। ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਉਧਰਲੇ ਪਾਸੇ ਆਉਂਦਾ ਮੀਰਾ ਕੋਟੀਆ, ਇਹਦੇ ਹਿੱਸੇ ਵੱਡੇ ਮਾਨ ਸਨਮਾਨ ਆਏ ਆ। ਇਹਨੇ ਕਹਿੰਦੇ ਮਾਝੇ ਦਾ ਨਾਮ ਰੋਸ਼ਨ ਕੀਤਾ, ਮੀਰਾ ਕੋਟ ਦੇ ਕਹਿੰਦੇ ਪਿੰਡ ਦਾ ਨਾਮ ਰੋਸ਼ਨ ਕੀਤਾ। ਪਰ ਇਧਰਲੇ ਪਾਸੇ ਮੱਲੀ ਲੱਗਾ ਹੋਇਆ ਗੋਸ਼ਲਾ ਵਾਲਾ ਤੇ ਨਾਲ ਕਾਲਾ ਨਾਗ, ਲਾਹੌਰੀ ਮਲੀਆ ਰਾਣਾ, ਚਾਰੇ ਤਿਆਰ ਬਰ ਤਿਆਰ। ਕੌਣ ਜੱਫਾ ਲਾਵੇਗਾ? ਪਰ ਇੱਧਰ ਗੱਲ ਜੱਫੇ ਤੇ ਮੁੱਕਣੀ, ਜਿੱਦਾਂ ਮੇਰੇ ਪਹਿਲੇ ਵੀਰ ਨੇ ਦੱਸ ਦਿੱਤਾ। ਪਰ ਇਧਰਲੇ ਪਾਸੇ ਫੇਰ ਨੰਬਰ ਘਰਿਆਲਾ ਸਾਹਿਬ ਨੇ ਕਹਿੰਦੇ ਸ਼ੇਰੇ ਦੇ ਖਾਤੇ ਜੋੜ ਦਿੱਤਾ। ਦੀਆਂ ਟੀਮਾਂ ਤੇਜਾ ਸਿੰਘ ਵਾਲਾ ਤੇ ਘਰਿਆਲਾ ਪੁੱਜ ਜਾਣ।
ਬੇਨਤੀ ਹੈ ਘਰਿਆਲਾ ਜਸਵਿੰਦਰ ਕਲਸੀ ਜੀ, ਆਜੋ ਭਰਾ ਬਣ ਕੇ, ਕਿੱਥੇ ਰਹਿ ਗਏ ਜਸਵਿੰਦਰ ਕਲਸੀ? ਘਰਿਆਲੇ ਦੀ ਟੀਮ ਹੈ, ਜਲਦੀ ਨਾਲ ਪਹੁੰਚ ਜਾਵੇ। ਆ ਮੈਚ ਆਖਰੀ ਪਲਾਂ ਦੇ ਵਿੱਚ ਹੈ। ਮੱਲੀ ਸ਼ੇਰਾ, ਮੱਲੀ ਸ਼ੇਰਾ, ਇਹ ਬੱਲੇ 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 ਬੱਲੇ, ਸ਼ੇਰਾ ਤੇ ਮੱਲੀ, ਸ਼ੇਰਾ ਤੇ ਮੱਲੀ। ਉਹ ਤਾੜੀਆਂ ਮਾਰ ਦੋ ਸ਼ੇਰੇ ਦੇ ਵਾਸਤੇ। ਇੱਕ ਟੱਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
ਬੈਸਟ ਬਣਿਆ ਔਰ ਸੀਜ਼ਨ ਦਾ ਬੈਸਟ ਬਣਿਆ ਮੀਰਾ ਕੋਟੀਆ ਸ਼ਮਸ਼ੇਰ ਹੈ, ਖੇਡ ਦੇ ਮੈਦਾਨ ਦੇ ਵਿੱਚ ਹੈ, ਸ਼ਹੀਦ ਮਹਿਤਾਬ ਸਿੰਘ ਭੰਗੂ ਦੇ ਪਿੰਡ ਦਾ। ਆਹ ਕਹਿੰਦੇ ਸ਼ੇਰਾ, ਦੂਜੇ ਪਾਸੇ ਜੋਧਾ ਕਹਿੰਦੇ ਡਾਲੇ ਵਾਲਾ ਕੋਸ਼ਿਸ਼ ਕਰ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ
ਕੋਟੀਏ ਸ਼ੇਰੇ ਦੀ ਕਬੱਡੀ ਤੇ ਬੋਲ ਵੀ ਸ਼ੇਰੇ ਦੇ।
ਮੀਰਾ ਕੋਟੀਆ ਸ਼ਮਸ਼ੇਰ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਦੇ ਗੱਭਰੂ ਨੌਜਵਾਨ ਨੇ ਕਹਿੰਦੇ ਮੋਟਰਸਾਈਕਲ ਜਿੱਤੇ, ਫਿਰ ਸੰਤੂ ਨਗਰ ਤੋਂ ਕਹਿੰਦੇ ਲੰਡੀ ਜੀਪ ਜਿੱਤੀ, ਫਿਰ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚੋਂ ਨੌਜਵਾਨ ਮੈਸੀ ਟਰੈਕਟਰ ਦਾ ਜੇਤੂ ਬਣਿਆ। ਮੀਰਾ ਕੋਟੀਆ ਸ਼ਮਸ਼ੇਰ 3000 ਵਾਲੀ ਪਹਿਲੀ ਰੇਡ ਪਾ ਰਿਹਾ, ਸੌਰੀ 2000 ਵਾਲੀ ਪਹਿਲੀ ਰੇਡ। ਇਹ ਸਾਡੇ ਜਗਤਾਰ ਸਿੰਘ ਜੀ ਢਿੱਲੋਂ ਸਾਹਿਬ ਦੇ ਪੁੱਤਰ ਵੱਲੋਂ ਕਹਿੰਦੇ ਵੱਡੇ ਮਾਣ ਹੈਰੀ ਆਸਟ੍ਰੇਲੀਆ, ਉਹਨਾਂ ਵੱਲੋਂ 2000 ਦਿੱਤਾ ਜਾਣਾ ਤਿੰਨ ਕੌਡੀਆਂ ਦੇ ਉੱਪਰ। ਇਹਨੇ ਸਰਪੰਚ ਸਾਹਿਬ ਦੋ ਘੋੜੇ ਵੀ ਜਿੱਤੇ ਆ ਤੇ ਮੋਟਰਸਾਈਕਲਾਂ ਦੀ ਤੇ ਗਿਣਤੀ ਕੋਈ ਨਹੀਂ। ਇਹ ਵੱਡੇ ਮਾਣ ਹੈ ਸਾਡੀ ਖੇਡ ਕਬੱਡੀ ਦੇ। ਆਓ ਕਹਿੰਦੇ ਚੱਕੀ ਦੂਜਾ ਜੱਫਾ ਲਾ ਗਿਆ। ਮੀਰਾ ਕੋਟੀਆ ਸ਼ੇਰੇ ਦੀ ਤੀਜੀ ਰੇਡ, ਇਹ ਹੈਰੀ ਢਿੱਲੋਂ।
ਕਿਉਂਕਿ ਬਹੁਤ ਵੱਡੇ ਪਿਆਰ ਸਤਿਕਾਰ ਗੁਰਵੰਤ ਆਦੀ ਕੈਨੇਡਾ, ਗੋਪੀ ਆਦੀ ਆਸਟ੍ਰੇਲੀਆ, ਸਰਬ ਸੰਧੂ ਆਸਟ੍ਰੇਲੀਆ, ਹੈਰੀ ਆਸਟ੍ਰੇਲੀਆ, ਧੰਨਵਾਦ। ਇੱਧਰ ਜੋਧਾ ਸ਼ੇਰਾ, ਜੋਧਾ ਤੇ ਸ਼ੇਰਾ, ਜੋਧਾ ਤੇ ਸ਼ੇਰਾ। ਏ ਓਏ ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਉਹ ਤਾੜੀਆਂ, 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 ਜ਼ੋਰਦਾਰ
ਤਾੜੀਆਂ ਜ਼ੋਰਦਾਰ ਮਾਰ ਦਿਓ, ਵੱਜਦਾ ਬੰਦੇ 'ਚ।
ਲੋਕਾਂ ਨੂੰ ਸਾਲ ਭਰ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਜਹਾਂਗੀਰ ਦੇ ਵਿੱਚ ਮੇਲਾ ਆਉਣਾ ਤੇ ਦੁਨੀਆ ਦੇ ਸਟਾਰ ਖੇਡਣ ਦੇ ਲਈ ਪੁੱਜਣੇ ਹੈ। ਅੱਜ ਵੀ ਸਟਾਰ ਖੇਡਣ ਦੇ ਲਈ ਆਏ ਹੋਏ ਹੈ, ਕਿਉਂਕਿ ਭਰਾਵਾਂ ਦੇ ਬਹੁਤ ਵੱਡੇ ਸਹਿਯੋਗ ਹੈ। ਸਰਬ ਸੰਧੂ ਹੋਣੀ ਮਾਣ ਕਰਦੇ ਆ, ਗੁਰਵੰਤ, ਗੋਪੀ ਆਦੀ, ਸਾਰਿਆਂ ਦਾ ਧੰਨਵਾਦ ਹੈ। ਇਧਰਲੇ ਪਾਸੇ ਆ ਜੋਧਾ, ਜੋਧਾ ਸ਼ੇਰਾ, ਜੋਧਾ ਸ਼ੇਰਾ ਦੀ 2000 ਵਾਲੀ ਪਹਿਲੀ ਪੈ ਗਈ ਹੈ।
ਸ਼ੇਰੇ ਵੀਰ ਦੀ 2000 ਵਾਲੀ ਪਹਿਲੀ ਆ। ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਹੈ। ਗੁਰਵੰਤ ਆਦੀ ਸਾਡਾ ਭਰਾ ਕੈਨੇਡਾ ਵਾਲਾ, ਹੈਰੀ ਢਿੱਲੋਂ ਆਸਟ੍ਰੇਲੀਆ ਵਾਲਾ, ਆਹ ਕਹਿੰਦੇ ਮੁੰਡਿਆਂ ਦੀਆਂ ਰੇਡਾਂ ਦੇ ਉੱਪਰ ਮਾਣ ਕੀਤੇ ਜਾ ਰਹੇ ਆ। ਸਾਰੇ ਭਰਾਵਾਂ ਦਾ, ਸਿਮਰਵੀਰ ਹੋਰਾਂ ਦਾ,
ਅੱਜ ਦੇ ਮੇਲੇ ਦੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ। ਗੁਰਵੰਤ ਆਦੀ ਕੈਨੇਡਾ, ਲੱਡੂ ਪ੍ਰਧਾਨ ਤਜਿੰਦਰ ਸਿੰਘ ਡੋਲੀ, ਮਾਸਟਰ ਜਸਵਿੰਦਰ ਸਿੰਘ ਜੀ ਜਹਾਂਗੀਰ ਤੇ ਤਜਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦਾ ਸਾਰਾ ਪ੍ਰਬੰਧ ਇਹਨਾਂ ਵੀਰਾਂ ਵੱਲੋਂ। ਤੇ ਆ ਏ ਆ ਏ ਆ ਏ ਆ
ਸਾਡਾ ਹੱਕ ਕਹਿੰਦਾ ਇੱਥੇ ਰੱਖ। ਆਓ ਸਬਰੇ 11-11 ਹਜ਼ਾਰ ਦਿੱਤਾ ਜਾਣਾ।
ਸੰਧੂ ਲੁੱਦੜ, ਧੰਨਵਾਦ ਆ ਵੀਰ ਦਾ ਪਹੁੰਚੇ। ਹੈਪੀ ਫੇਰ ਹੈ ਕੌਡੀਆਂ ਪਾ ਮੁੰਡਿਆ, ਮਸਲਾ ਜਿੱਤ ਦਾ ਬਣਦਾ ਜਾਂਦਾ ਹੈ, ਮਸਲਾ ਹਿੰਡ ਦਾ ਬਣਦਾ ਜਾਂਦਾ ਹੈ, ਕਿਉਂਕਿ ਦੋਨੇ ਟੀਮਾਂ ਬਹੁਤ ਟੌਪ ਦੀਆਂ ਨੇ। ਉਹ ਸੁੰਡੀ ਵੀ ਫਤਿਹਗੜ੍ਹ, ਸ਼ੁਕਰ ਚੱਕ ਵਾਲਾ ਤੇ ਇੱਧਰ ਰਾਣਾ, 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 ਰਾਣਾ। ਉਹ ਪੈ ਗਈ ਪੁੱਠੀ ਪਰ ਸ਼ੇਰੇ ਲਈ, ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਉਧਰਲੇ ਪਾਸੇ ਆਉਂਦਾ ਮੀਰਾ ਕੋਟੀਆ, ਇਹਦੇ ਹਿੱਸੇ ਵੱਡੇ ਮਾਣ ਸਨਮਾਨ ਆਏ ਆ। ਇਹਨੇ ਕਹਿੰਦੇ ਮਾਝੇ ਦਾ ਨਾਮ ਰੋਸ਼ਨ ਕੀਤਾ, ਮੀਰਾ ਕੋਟ ਦੇ ਕਹਿੰਦੇ ਪਿੰਡ ਦਾ ਨਾਮ ਰੋਸ਼ਨ ਕੀਤਾ। ਪਰ ਇਧਰਲੇ ਪਾਸੇ ਮੱਲੀ ਲੱਗਾ ਹੋਇਆ ਗੋਸ਼ਲਾ ਵਾਲਾ ਤੇ ਨਾਲ ਕਾਲਾ ਨਾਗ, ਲਾਹੌਰੀ ਮਲੀਆ ਰਾਣਾ, ਚਾਰੇ ਤਿਆਰ ਬਰ ਤਿਆਰ। ਕੌਣ ਜੱਫਾ ਲਾਵੇਗਾ? ਪਰ ਇੱਧਰ ਗੱਲ ਜੱਫੇ ਤੇ ਮੁੱਕਣੀ, ਜਿੱਦਾਂ ਮੇਰੇ ਪਹਿਲੇ ਵੀਰ ਨੇ ਦੱਸ ਦਿੱਤਾ। ਪਰ ਇਧਰਲੇ ਪਾਸੇ ਫੇਰ ਨੰਬਰ ਘਰਿਆਲਾ ਸਾਹਿਬ ਨੇ ਕਹਿੰਦੇ ਸ਼ੇਰੇ ਦੇ ਖਾਤੇ ਜੋੜ ਦਿੱਤਾ। ਇਹਦੀਆਂ ਟੀਮਾਂ ਤੇਜਾ ਸਿੰਘ ਵਾਲਾ ਤੇ ਘਰਿਆਲਾ ਪੁੱਜ ਜਾਣ।
ਬੇਨਤੀ ਹੈ ਘਰਿਆਲਾ ਜਸਵਿੰਦਰ ਕਲਸੀ ਜੀ, ਆਜੋ ਭਰਾ ਬਣ ਕੇ, ਕਿੱਥੇ ਰਹਿ ਗਏ ਜਸਵਿੰਦਰ ਕਲਸੀ? ਘਰਿਆਲੇ ਦੀ ਟੀਮ ਹੈ, ਜਲਦੀ ਨਾਲ ਪਹੁੰਚ ਜਾਵੇ। ਆਹ ਮੈਚ ਆਖਰੀ ਪਲਾਂ ਦੇ ਵਿੱਚ ਹੈ। ਮੱਲੀ ਸ਼ੇਰਾ, ਮੱਲੀ ਸ਼ੇਰਾ, ਏ ਬੱਲੇ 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 ਬੱਲੇ, ਸ਼ੇਰਾ ਤੇ ਮੱਲੀ, ਸ਼ੇਰਾ ਤੇ ਮੱਲੀ। ਉਹ ਤਾੜੀਆਂ ਮਾਰ ਦਿਓ ਸ਼ੇਰੇ ਦੇ ਵਾਸਤੇ। ਇੱਕ ਟੱਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
ਬੈਸਟ ਬਣਿਆ ਔਰ ਸੀਜ਼ਨ ਦਾ ਬੈਸਟ ਬਣਿਆ ਮੀਰਾ ਕੋਟੀਆ ਸ਼ਮਸ਼ੇਰ ਹੈ। ਖੇਡ ਦੇ ਮੈਦਾਨ ਦੇ ਵਿੱਚ ਹੈ ਸ਼ਹੀਦ ਮਹਿਤਾਬ ਸਿੰਘ ਭੰਗੂ ਦੇ ਪਿੰਡ ਦਾ ਆਹ ਕਹਿੰਦੇ ਸ਼ੇਰਾ, ਦੂਜੇ ਪਾਸੇ ਜੋਧਾ ਕਹਿੰਦੇ ਡਾਲੇ ਵਾਲਾ ਕੋਸ਼ਿਸ਼ ਕਰ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ
ਕੋਟੀਏ ਸ਼ੇਰੇ ਦੀ ਕਬੱਡੀ ਤੇ ਬੋਲ ਵੀ ਸ਼ੇਰੇ ਦੇ।
ਮੀਰਾ ਕੋਟੀਆ ਸ਼ਮਸ਼ੇਰ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਦੇ ਗੱਭਰੂ ਨੌਜਵਾਨ ਨੇ ਕਹਿੰਦੇ ਮੋਟਰਸਾਈਕਲ ਜਿੱਤੇ, ਫਿਰ ਸੰਤੂ ਨੰਗਲ ਤੋਂ ਕਹਿੰਦੇ ਲੰਡੀ ਜੀਪ ਜਿੱਤੀ, ਫਿਰ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚੋਂ ਨੌਜਵਾਨ ਮੈਸੀ ਟਰੈਕਟਰ ਦਾ ਜੇਤੂ ਬਣਿਆ। ਮੀਰਾ ਕੋਟੀਆ ਸ਼ਮਸ਼ੇਰ 3000 ਵਾਲੀ ਪਹਿਲੀ ਰੇਡ ਪਾ ਰਿਹਾ, ਸੌਰੀ, 2000 ਵਾਲੀ ਪਹਿਲੀ ਰੇਡ। ਇਹ ਸਾਡੇ ਜਗਤਾਰ ਸਿੰਘ ਜੀ ਢਿੱਲੋਂ ਸਾਹਿਬ ਦੇ ਪੁੱਤਰ ਵੱਲੋਂ ਕਹਿੰਦੇ ਵੱਡੇ ਮਾਣ ਹੈਰੀ ਆਸਟ੍ਰੇਲੀਆ, ਉਹਨਾਂ ਵੱਲੋਂ 2000 ਦਿੱਤਾ ਜਾਣਾ ਤਿੰਨ ਕੌਡੀਆਂ ਦੇ ਉੱਪਰ। ਇਹਨੇ ਸਰਪੰਚ ਸਾਹਿਬ ਦੋ ਘੋੜੇ ਵੀ ਜਿੱਤੇ ਆ ਤੇ ਮੋਟਰਸਾਈਕਲਾਂ ਦੀ ਤੇ ਗਿਣਤੀ ਕੋਈ ਨਹੀਂ। ਇਹ ਵੱਡੇ ਮਾਣ ਹੈ ਸਾਡੀ ਖੇਡ ਕਬੱਡੀ ਦੇ। ਆਓ ਕਹਿੰਦੇ ਚੱਕੀ ਦੂਜਾ ਜੱਫਾ ਲਾ ਗਿਆ। ਮੀਰਾ ਕੋਟੀਆ ਸ਼ੇਰੇ ਦੀ ਤੀਜੀ ਰੇਡ, ਇਹ ਹੈਰੀ ਢਿੱਲੋਂ।
ਕਿਉਂਕਿ ਬਹੁਤ ਵੱਡੇ ਪਿਆਰ ਸਤਿਕਾਰ ਗੁਰਵੰਤ ਆਦੀ ਕੈਨੇਡਾ, ਗੋਪੀ ਆਦੀ ਆਸਟ੍ਰੇਲੀਆ, ਸਰਬ ਸੰਧੂ ਆਸਟ੍ਰੇਲੀਆ, ਹੈਰੀ ਆਸਟ੍ਰੇਲੀਆ, ਧੰਨਵਾਦ। ਇੱਧਰ ਜੋਧਾ ਸ਼ੇਰਾ, ਜੋਧਾ ਤੇ ਸ਼ੇਰਾ, ਜੋਧਾ ਤੇ ਸ਼ੇਰਾ। ਏ ਓਏ ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਓ ਤਾੜੀਆਂ, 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 ਜ਼ੋਰਦਾਰ।
ਤਾੜੀਆਂ ਜ਼ੋਰਦਾਰ ਮਾਰ ਦਿਓ, ਵੱਜਦਾ ਬੰਦੇ 'ਚ।
ਲੋਕਾਂ ਨੂੰ ਸਾਲ ਭਰ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਜਹਾਂਗੀਰ ਦੇ ਵਿੱਚ ਮੇਲਾ ਆਉਣਾ ਤੇ ਦੁਨੀਆ ਦੇ ਸਟਾਰ ਖੇਡਣ ਦੇ ਲਈ ਪੁੱਜਣੇ ਹੈ। ਅੱਜ ਵੀ ਸਟਾਰ ਖੇਡਣ ਦੇ ਲਈ ਆਏ ਹੋਏ ਹੈ, ਕਿਉਂਕਿ ਭਰਾਵਾਂ ਦੇ ਬਹੁਤ ਵੱਡੇ ਸਹਿਯੋਗ ਹੈ। ਸਰਬ ਸੰਧੂ ਹੋਣੀਂ ਮਾਣ ਕਰਦੇ ਆ, ਗੁਰਵੰਤ, ਗੋਪੀ ਆਦੀ, ਸਾਰਿਆਂ ਦਾ ਧੰਨਵਾਦ ਹੈ। ਇਧਰਲੇ ਪਾਸੇ ਆ ਜੋਧਾ, ਜੋਧਾ, ਸ਼ੇਰਾ, ਜੋਧਾ, ਸ਼ੇਰਾ ਦੀ 2000 ਵਾਲੀ ਪਹਿਲੀ ਪੈ ਗਈ ਹੈ।
ਸ਼ੇਰੇ ਵੀਰ ਦੀ 2000 ਵਾਲੀ ਪਹਿਲੀ ਆ। ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਹੈ। ਗੁਰਵੰਤ ਆਦੀ ਸਾਡਾ ਭਰਾ ਕੈਨੇਡਾ ਵਾਲਾ, ਹੈਰੀ ਢਿੱਲੋਂ ਆਸਟ੍ਰੇਲੀਆ ਵਾਲਾ, ਆਹ ਕਹਿੰਦੇ ਮੁੰਡਿਆਂ ਦੀਆਂ ਰੇਡਾਂ ਦੇ ਉੱਪਰ ਮਾਣ ਕੀਤੇ ਜਾ ਰਹੇ ਆ। ਸਾਰੇ ਭਰਾਵਾਂ ਦਾ, ਸਿਮਰਵੀਰ ਹੋਰਾਂ ਦਾ।
ਅੱਜ ਦੇ ਮੇਲੇ ਦੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ। ਗੁਰਵੰਤ ਆਦੀ ਕੈਨੇਡਾ, ਲੱਡੂ ਪ੍ਰਧਾਨ ਤਜਿੰਦਰ ਸਿੰਘ ਡੋਲੀ, ਮਾਸਟਰ ਜਸਵਿੰਦਰ ਸਿੰਘ ਜੀ ਜਹਾਂਗੀਰ ਤੇ ਤਰਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦਾ ਸਾਰਾ ਪ੍ਰਬੰਧ ਇਹਨਾਂ ਵੀਰਾਂ ਵੱਲੋਂ। ਤੇ ਆ ਏ ਆ ਏ ਆ ਏ ਆ
ਸਾਡਾ ਹੱਕ ਕਹਿੰਦਾ ਇੱਥੇ ਰੱਖ। ਆਓ ਸਬਰੇ 11 11,000 ਦਿੱਤਾ ਜਾਣਾ।
ਸੰਧੂ ਲੁੱਦੜ, ਧੰਨਵਾਦ ਆ ਵੀਰ ਦਾ ਪਹੁੰਚੇ।